Welcome back to my new vlog. ਕਿਵੇਂ ਹੋ ਸਾਰੇ? ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਲੋਈ ਲੈ ਲਈ ਆ ਤੇ ਚੱਲੇ ਆ, ਤਿਆਰੀ ਹੋ ਗਈ ਕੰਮ ਤੇ ਜਾਣ ਦੀ ਤੇ ਚੱਲਦੇ ਆ, ਪਹੁੰਚਦੇ ਆ ਤੇ ਫਿਰ ਤੁਹਾਨੂੰ ਇਹ ਦਿਖਾਉਂਦੇ ਆ ਵਲੌਗ ਦੇ ਵਿੱਚ, ਠੀਕ ਹੈ ਜੀ। ਤੇ ਆਹ ਵੇਖੋ ਸੂਰਜ ਨਿਕਲਿਆ ਤੇ ਬਾਕੀ ਬਣੇ ਰਹੋ ਵਲੌਗ ਦੇ ਨਾਲ। ਤੇ ਇੱਥੇ ਆਉਂਦੇ ਹੁੰਦੇ ਅਗਰ ਚੱਲਦੇ ਆ ਤੁਰ ਕੇ ਹੀ, ਤਾਂ ਕਰੀਏ ਤੁਰ ਕੇ ਸੈਰ ਤੇ ਅੱਗੇ ਮੋਟਰਸਾਈਕਲ ਤੇ ਚੜ੍ਹਦੇ ਹਾਂ। ਵੈਸੇ ਵੀ ਹੁਣ ਤਾਂ ਤੁਰਨ ਨੂੰ ਤੁਰ ਕੇ ਹੀ ਵਧੀਆ, ਠੰਡ ਲੱਗਦੀ ਮੋਟਰਸਾਈਕਲ ਤੇ ਬਹੁਤ ਜ਼ਿਆਦਾ। ਲੈ ਵੀ ਮਿੱਤਰੋ, ਵੇਖੋ ਫਿਰ ਸਵੇਰ ਦਾ ਵਿਊ। ਤੇ ਬਾਕੀ ਵੀ ਭੁੱਲ ਜਾਂਦਾ ਹੁੰਦਾ ਚੇਤਾ ਵਲੌਗ ਸਵੇਰੇ ਸਵੇਰੇ ਸਟਾਰਟ ਕਰਨ ਦਾ। ਕੰਮ ਦੀ ਤਿਆਰੀ ਤੁਰੀ ਕਰਦੇ ਹਾਂ, ਬਸ ਐਂ ਹੀ ਲੰਘ ਜਾਂਦਾ ਟਾਈਮ। ਤੇ ਸਵੇਰੇ ਉੱਠਿਆ ਸੀ ਅੱਜ ਮੈਂ ਘੱਟੋ ਘੱਟ ਵੀ 5 ਵਜੇ, ਪਰਮਾਤਮਾ ਵਾਹਿਗੁਰੂ ਨੂੰ ਧਿਆ ਕੇ ਪਾਣੀ ਪੂਣੀ ਗਰਮ ਗਰਮ ਕਰਕੇ ਫਿਰ ਚਾਹ ਚੂਹ ਬਣਾਈਦਾ ਆਪ ਹੀ, ਟੌਰੀ ਜਿਹੀ ਚੰਗੀ ਜਿਹੀ ਚਾਹ ਬਣਾ ਕੇ ਫਿਰ ਪੀਦਾ, ਠੀਕ ਹੈ। ਤੇ ਬਸ ਫਿਰ ਨਿਕਲ ਜੀਦਾ, 7, 7:30 ਦਾ ਟਾਈਮ ਆ ਹੁਣ ਤੇ ਆਪਦੇ ਕੰਮ ਨੂੰ। ਜੇਕਰ ਉੱਧਰ ਨੂੰ ਕੰਮ ਤੇ ਨਾ ਜਾਇਆ ਕਰਦੇ ਹੁੰਦੇ ਤਾਂ ਫਿਰ ਹੁਣ ਤਾਂ ਇਹਨਾਂ ਦਿਨਾਂ ਵਿੱਚ ਤਾਂ ਹੋਈਦਾ ਵਿਹਲੇ। ਲੈ ਵੀ ਮਿੱਤਰੋ, ਚੌਂਕ 'ਚ ਆ ਕੇ ਖੜ੍ਹ ਗਿਆ ਤੇ ਕੈਲੇ ਉਹਨਾਂ ਨੂੰ ਫੋਨ ਕਰਤਾ, ਉਹ ਆਉਂਦੇ ਆ। ਤੇ ਸਵੇਰੇ ਸਵੇਰੇ ਉੱਠ ਕੇ ਨਾ ਦੋ ਕੰਮ ਜਿਹੜੇ ਕੀਤੇ ਹੋਣ ਨਾ, ਤੇ ਮੈਂ ਕਹਿੰਦਾ ਜ਼ਿੰਦਗੀ ਦਾ ਨਜ਼ਾਰਾ ਹੀ ਵੱਖਰਾ। ਜੇ ਬੰਦਾ ਡੇਲੀ ਰੂਟੀਨ ਵਾਈਜ਼ ਕਰੀ ਜਾਵੇ, ਇੱਕ ਸਵੇਰੇ ਉੱਠ ਕੇ ਪਾਠ ਕਰੋ ਤੇ ਦੂਜਾ ਜਿਹੜੀ ਆ ਐਕਸਰਸਾਈਜ਼ ਹੈ ਨਾ, ਐਕਸਰਸਾਈਜ਼ ਕਰੋਗੇ ਸਰੀਰ ਐਂ ਤੰਦਰੁਸਤ ਰਹੂਗਾ ਤੇ ਪਾਠ ਕਰਨਾ, ਵਾਹਿਗੁਰੂ ਨੂੰ ਧਿਆਉਣਾ, ਠੀਕ ਹੈ, ਚੰਗੀ ਗੱਲ ਹੀ ਹੈ ਨਾ ਉਹ ਵੀ। ਤੇ ਉਹ ਤਾਂ ਮਤਲਬ ਬਹੁਤ ਚੰਗੀ ਗੱਲ ਆ। ਤੇ ਇਹ ਦੋ ਚੀਜ਼ਾਂ ਡੇਲੀ ਦੀਆਂ ਰੂਟੀਨ ਵਿੱਚ ਆ ਜਾਣ ਨਾ, ਵੀ ਬੰਦਾ ਛੱਡੇ ਨਾ, ਤੇ ਮੈਂ ਕਹਿੰਦਾ ਬੰਦਾ ਕਦੇ ਵੀ ਨਾ ਡੋਲਦਾ ਨਹੀਂ, ਠੀਕ ਹੈ। ਤੇ ਬਾਕੀ ਫਿਰ ਆਪਾਂ ਭੁੱਲ ਜਾਈਦਾ ਜਿਵੇਂ ਕਰਦੇ ਕਰਦੇ, ਫਿਰ ਕਿਉਂ ਐਂ ਆ ਵੀ ਇਹਦੇ ਵਾਸਤੇ ਥੋੜ੍ਹਾ ਟਾਈਮ ਕੱਢਣਾ, ਜਿਵੇਂ ਨਾ 15-20 ਮਿੰਟ ਪਾਠ ਵਾਸਤੇ ਕੱਢਣੇ ਜਾਂ ਐਕਸਰਸਾਈਜ਼ ਵਾਸਤੇ ਵੀ ਕੱਢਣੇ, ਔਖਾ ਹੋ ਜਾਂਦਾ, ਠੀਕ ਹੈ। ਤੇ ਆਹ ਦੇਖੋ ਸੂਰਜ ਬਹੁਤ ਵਧੀਆ ਦਿਖ ਰਿਹਾ, ਨਿਕਲਿਆ। ਤੇ ਉਹ ਗੱਲ ਮੈਂ ਕਰਦਾ ਸੀ ਵੀ 15 ਮਿੰਟ, ਮਤਲਬ ਜਿੰਨਾ ਵੀ ਟਾਈਮ ਲੱਗੇ, ਸਵੇਰੇ ਪਾਠ ਕਰਨਾ ਚਾਹੀਦਾ, ਠੀਕ ਹੈ। ਤੇ ਹੋ ਸਕੇ ਤਾਂ 15-20 ਮਿੰਟ, 15 ਮਿੰਟ ਐਕਸਰਸਾਈਜ਼ ਵੀ ਜ਼ਰੂਰੀ ਆ ਸਰੀਰ, ਮਤਲਬ ਸਿਹਤ ਵਾਸਤੇ, ਹੈ ਨਾ, ਠੀਕ ਹੈ। ਤੇ ਬਸ ਬਾਕੀ ਹੁਣ ਫਿਰ ਰੂਟੀਨ 'ਚ ਲਿਆਉਂਦੇ ਆ ਇਹ ਦੋ ਕੰਮ। ਤੇ ਨਹੀਂ ਤਾਂ ਸਵੇਰੇ ਉੱਠੀਦਾ, ਚਾਹ ਪਾਣੀ ਪੀ ਕੇ ਚੱਲ ਜੀ ਕੰਮ ਨੂੰ। ਤੇ ਆਪਣਾ ਵੀ ਮੋਟਰਸਾਈਕਲ ਆ ਗਿਆ ਹੋਵੇ।
ਕੋਠੀ ਧਵਾਈ ਨਹੀਂ ਆ?
ਇਹ ਨਹੀਂ ਧਵਾਉਣੀ ਜਿੰਨਾ ਚਿਰ ਕੰਮ ਆ।
ਚੱਲ ਜਾਂਦੀ ਧਵਾਉਣੀ।
ਆਹ ਲੀੜੇ ਦੇ ਨਾਲ ਟੋਪੀ ਲਿਆ ਹੈਗਾ ਇੱਥੇ।
ਲੈ ਵੀ ਮਿੱਤਰੋ, ਬਿਜਲੀ ਵਾਲੇ ਟਾਵਰਾਂ ਵਾਲੇ ਪਾਸੇ ਆ ਗਏ ਆ ਮੋਟਰ ਤੇ ਅੱਜ। ਤੇ ਪਹਿਲਾਂ ਸੇਕੀ ਅੱਗ ਤੇ ਆਵੇ ਆ ਗਏ ਟਾਵਰ ਇੱਥੇ। ਤੇ ਕੋਰਾ ਪੈਣ ਲੱਗ ਗਿਆ ਵਾ, ਜਿਹੜਾ ਕਿ ਵੀ ਬਹੁਤ ਮਾੜਾ ਫਸਲਾਂ ਵਾਸਤੇ। ਸ਼ੁਰੂਆਤ ਹੋ ਗਈ ਪਰਸੋਂ ਤੋਂ ਕੋਹਰੇ ਦੀ, ਠੀਕ ਹੈ। ਤੇ ਬਾਕੀ ਬੰਦੇ ਜੇ ਆਉਂਦੇ ਆ, ਓਨਾ ਟਾਈਮ ਅਸੀਂ ਅੱਗ ਉੱਗ ਬਾਲਦੇ ਆ ਉਹਨਾਂ ਵਾਸਤੇ ਵੀ। ਤੇ ਆ ਕੇ ਚਾਹ ਚੁ ਪੀ ਕੇ ਤੇ ਕਾਇਮ ਜਿਹੇ ਹੋ ਕੇ ਵਧੀਆ, ਹਾਂ, ਸ਼ੁਰੂ ਕਰ ਦੇਣਾ ਕੰਮ ਇੱਧਰੋਂ। ਮਿੱਟੀ ਲਾਉਣੀ ਅੱਜ ਇਹਨਾਂ ਤੇ 5.5 ਕਿੱਲਿਆਂ ਤੇ। ਬਾਈ ਦੇ ਜਿਹੜੇ 60-70 ਕਿੱਲੇ ਸੀ ਨਾ, ਉਹਦੇ ਵਿੱਚ ਤੁਹਾਨੂੰ ਹੁਣ ਦੱਸਦੇ ਆ ਵੀ ਬਾਈ ਨੇ ਆਹ ਹੀ ਕਣਕ ਬੀਜੀ ਇੰਨੀ ਆੜੀ 2-2.5 ਕਿੱਲੇ ਇੱਥੇ ਆਹ, ਤੇ ਬਾਕੀ ਜਿਹੜੇ ਸਾਰੇ ਕਿੱਲੇ ਸੀ ਨਾ, ਤੇ ਸਾਰੇ ਆਲੂ ਹੀ ਆ। 17 ਚੋਂ ਕਹਿ ਲਓ ਢਾਈ ਘਟਾ ਦਿਓ, ਬਾਕੀ ਆਲੂ ਹੀ ਆ। ਇੰਨੀ ਉਹ ਲਾਈ ਬੀਜੀ ਆ ਕਣਕ।
ਢੱਕਣ ਖੋਲ੍ਹ ਦੇ।
ਚੱਕ ਵੀ ਮਿੱਤਰ ਪਿਆਰਿਓ, ਚੱਲ ਪਈ ਅੱਗ।
ਗੈਸ ਭਰ ਗਈ।
ਤੇਰਾ ਭਲਾ ਜੀ।
ਉੱਧਰ ਦੀ ਨਿਕਲ ਗਿਆ ਜੇ ਨਾ ਮੋਰੀ ਬਣਦੀ ਨਾ।
ਹਾਂ।
ਲਾ ਫਿਰ ਫੋਨ।
ਫੋਨ ਲਾਈਏ?
ਹਾਂ, ਉਹਨੂੰ ਕਹਿ ਦੇ। ਢਾਈ ਤੱਕ ਤਿੰਨ ਲਾ।
ਕੱਢੀਂ ਬਾਹਰ ਫੋਨ।
ਉੱਧਰ ਸਕੀਮ ਬਣ ਗਈ ਹੋਵੇ ਤੇ।
ਆਉਂਦੇ ਹੋਣੇ ਆ ਵੈਸੇ ਤਾਂ, ਜਦੋਂ ਉਹਨਾਂ ਆਪਾਂ ਨੂੰ ਪਹਿਲਾਂ ਹੀ ਕਹਿ ਤਾ। ਗੱਗੂ ਦਾ ਨੰਬਰ ਤਾਂ ਪੱਕਾ ਨਹੀਂ ਕੀਤਾ ਯਾਰ।
34738, ਉਹੀ ਮੈਨੂੰ ਚੇਤੇ ਆ।
ਪਤਾ ਨਹੀਂ ਕਿਹਨੂੰ ਪਹਿਲਾਂ ਲੱਗ ਗਿਆ ਸੀ।
34।
ਪਹਿਲਾਂ ਸੱਤੇ ਵਾਲਾ ਹੋਣਾ।
ਆ ਲਾ ਤਾ ਫੋਨ। ਹੈਲੋ, ਹੈਲੋ। ਅਸੀਂ ਪਹੁੰਚ ਗਏ ਇੱਥੇ, ਆਏ ਨਹੀਂ ਅਜੇ ਤੁਸੀਂ? ਆ ਜਾਓ, ਆ ਜਾਓ। ਅੱਗ ਉੱਗ ਬਾਲੀ ਐ, ਚਾਹ ਚੁ ਲੈ ਆਓ। ਹਾਂ, ਠੀਕ ਆ।
ਕੌਣ?
ਬਲੌਰਾ ਕਹਿੰਦਾ ਮਰ ਗਿਆ, ਫੋਨ ਲਾ ਦੇ ਪਿੰਡ।
ਕਿਹੜਾ ਬਲੌਰਾ?
ਚੰਗਾ।
ਅੱਛਾ।
ਲੈ, ਲਾ ਲਾ ਫੋਨ। ਲਓ ਵੀ ਇੱਕ ਨਾ ਦਰਦਨਾਕ ਘਟਨਾ ਹੋ ਗਈ ਆ।
ਨਹੀਂ, ਚੰਗਾ ਹੋਇਆ ਖਹਿੜਾ ਛੁੱਟਿਆ।
ਅੱਛਾ।
ਔਖਾ ਹੀ ਸੀ।
ਔਖਾ ਸੀ, ਬੁੜ੍ਹਾ ਸੀ ਬਾਹਲਾ। ਚਲੋ, ਆਪਦੀ ਜੂਨੀ ਭੋਗ ਗਿਆ।
ਦੋਹਤੇ ਪੋਤਿਆਂ ਵਾਲਾ ਹੋ ਗਿਆ।
ਸਹੀ ਹੈ, ਸਹੀ ਹੈ।
ਹੈਲੋ,
ਚਲੋ ਜੀ,
ਉਧਰ ਗੱਲ ਕਰਾ ਗਿਆ ਮੰਮੀ ਓਏ।
ਮਤਲਬ ਵੱਡੀ ਉਮਰ ਦਾ ਹੀ ਸੀ, ਮਤਲਬ ਉਹਦਾ ਟਾਈਮ ਹੋ ਗਿਆ ਸੀ ਹੁਣ ਦੁਨੀਆ ਤੋਂ ਜਾਣ ਦਾ। ਚਲੋ, ਤੇ ਆਉਂਦੇ ਆ ਬੰਦੇ ਚਾਹ ਚੂ ਲੈ ਕੇ ਤੇ ਫਿਰ ਚਲਾਉਂਦੇ ਆ ਕੰਮ। ਠੀਕ ਹੈ ਜੀ।
ਆਪਣੀ ਮੰਮੀ ਆ।
ਲਓ ਵੀ ਕੰਮ ਸਟਾਰਟ ਕਰਤਾ ਆਵੇ, ਕੱਢੀਏ ਨਾਲ ਦੀ ਨਾਲ ਮਿੱਟੀ ਤੇ ਨਾਲ ਦੀ ਨਾਲ ਚੱਲੀ ਜਾਂਦਾ ਟਰੈਕਟਰ।
ਉਹ ਮਾਮੂ ਸਾਹਿਬ ਜੀ ਐਂ ਜਾਂਦੇ ਥੱਲੇ ਨੂੰ।
ਵੇਖੋ ਵੱਟਾਂ ਕਿੰਨੀਆਂ ਵਧੀਆ ਬਣਾਉਂਦਾ। ਓਏ ਬਾਕੀ ਬੰਦੇ ਅਗਲੇ ਆੜ ਤੇ ਹੋ ਗਏ। ਤੇ ਪਹਿਲਾਂ ਪਹਿਲਾਂ ਵਾਲੀ ਵੱਟ ਤੁਹਾਨੂੰ ਦਿਖਾਉਣਾ, ਆ ਦੇਖੋ, ਆਹ ਪਹਿਲਾਂ ਵਾਲੀ ਆ ਪੁਰਾਣੀ, ਤੇ ਆਹ ਜਿਹੜੀ ਹੁਣ ਬਣਾਉਂਦਾ ਦੁਬਾਰਾ ਮਿੱਟੀ ਵਾਲੀ ਆ। ਵੇਖੋ ਪੂਰਾ ਬੈੱਡ, ਪੂਰੀ ਵੱਟ ਤਗੜੀ ਬਣਾਉਂਦਾ ਹੁਣ ਤਾਂ। ਤੇ ਆਲੂ ਵੀ ਭਰ ਭਰ ਕੇ ਨਿਕਲਣੇ ਆ ਵੱਟਾਂ 'ਚੋਂ ਪੂਰੇ ਫੁੱਲ। ਖੁਰਾਕ ਬਹੁਤ ਜ਼ਿਆਦਾ ਪਾਈ ਹੋਈ ਆ, ਇਸ ਕਰਕੇ ਆਲੂ ਵੀ ਖੁਰਾਕ ਦੇ ਹਿਸਾਬ ਨਾਲ ਹੀ ਨਿਕਲਣੇ ਆ। ਫਿਰ ਅਸੀਂ ਨਾਲ ਦੀ ਨਾਲ ਅਸੀਂ ਵੀ ਚਲਾਉਂਦੇ ਕੰਮ। ਲੈ ਵੀ ਆਹ ਬਿਜਲੀ ਵਾਲੇ ਟਾਵਰ ਦੇ ਥੱਲੋਂ ਦੀ ਤੇ ਰੋਟੀ ਪਾਣੀ ਖਾ ਕੇ ਹੁਣ ਤੇ ਲੱਗਣ ਲੱਗੇ ਆ ਦੁਬਾਰਾ। 11 ਦਾ ਟਾਈਮ ਹੋ ਚੁੱਕਿਆ ਵਾ, 11 ਵੱਜ ਚੁੱਕੇ ਆ ਤੇ ਅੱਧ ਥਾਂ ਮਿੱਟੀ ਲਾ ਕੇ ਤੇ ਆ ਗਿਆ ਵਾ ਟਰੈਕਟਰ, ਉਹ ਚੱਲਿਆ ਜਾਂਦਾ ਤੇ ਨਾਲ ਦੀ ਨਾਲ ਕੰਮ ਅਸੀਂ ਫਾਈਨਲ ਕਰ ਦੇਣਾ। ਜਿੰਨੇ ਟਾਈਮ ਨੂੰ ਉਹਨੇ ਮਿੱਟੀ ਲਾਉਣੀ, ਓਨੇ ਟਾਈਮ ਨੂੰ ਅਸੀਂ ਆੜਾਂ ਤੇ ਨੱਕੀਆਂ ਵੀ ਖੋਲ ਦੇਣੀਆਂ ਸਾਰੀਆਂ, ਬਣਾ ਕੇ ਤੇ ਰੱਖ ਦੇਣਾ। ਤੇ ਲਾਈਟ ਲੂਟ ਦਾ ਪ੍ਰੋਗਰਾਮ ਹੋਇਆ ਤੇ ਪਾਣੀ ਵੀ ਨਾਲ ਦੀ ਨਾਲ ਛੱਡ ਹੀ ਦੇਣਾ।
ਉਹ ਵੀ ਰਾਤ ਦਾ ਵੀ ਉੱਧਰ ਗੁੱਸਾ ਸੀ, ਮੈਂ ਕੋਈ ਬਾਰ ਬੂਰ ਵੀ ਨਹੀਂ ਲਾਇਆ ਜੀ।